ਦੋਸਤੋ, ਮੈਂ ਜਿਹੜੀ ਰਾਤ ਆ ਬੀਤ ਕੇ ਗਈ ਆ, ਉਹਦੀ ਗੱਲ ਤੁਹਾਨੂੰ ਦੱਸਣ ਲੱਗਾ। ਮੈਨੂੰ ਇੱਕ ਸੁਪਨਾ ਆਇਆ। ਸੁਪਨੇ ਦੇ ਵਿੱਚ ਮੈਨੂੰ ਪ੍ਰਮਾਤਮਾ ਨੇ ਆ ਕੇ ਇਹ ਕੁਝ ਕਿਹਾ। ਤੇ ਚਲੋ ਪਹਿਲਾਂ ਵੀਡੀਓ ਦੇਖ ਲੈਂਦੇ, ਗੱਲ ਇਹ ਬਾਅਦ ਚ ਕਰਦੇ ਆਂ, ਫਿਰ ਤੁਸੀਂ ਕਹਿਣਾ ਵੀ ਐਵੇਂ ਆਪਣੇ ਕੋਲੋਂ ਗੱਪਾਂ ਮਾਰੀ ਜਾਂਦਾ ਆ। ਪਹਿਲਾਂ ਵੀਡੀਓ ਦੇਖੋ। ਹੁਣ ਤੁਸੀਂ ਦੋਸਤੋ ਵੀਡੀਓ ਦੇਖੀ, ਸਿਰਫ 5 ਸੈਕਿੰਡ ਦਾ ਟਾਈਮ ਸੀ। 5 ਸੈਕਿੰਡ ਦੇ ਵਿੱਚ ਤੁਸੀਂ ਆਪੇ ਦੱਸੋ ਕੈਮਰਾ ਕਿੱਦਾਂ ਔਨ ਹੋ ਸਕਦਾ ਆ। ਤੇ ਇਹ ਕੁੜੀ ਪਰਲੇ ਪਾਸੇ ਪਟੜੀ ਦੇ ਖੜ੍ਹੀ ਸੀ ਤੇ ਬੱਕਰੀ ਨੂੰ ਪਟੜੀ ਦੇ ਵਿਚਕਾਰ ਖੜ੍ਹਾ ਕੀਤਾ ਤੇ ਬੱਕਰੀ ਦੇ ਗਲ ਨੂੰ ਰੱਸੀ ਪਾਈ ਹੋਈ ਸੀ। ਤੇ ਦੇਖੋ, ਜਦੋਂ ਕੈਮਰਾ ਔਨ ਕੀਤਾ ਇਹਨਾਂ ਨੇ, ਉੱਧਰੋਂ ਟ੍ਰੇਨ ਆਉਂਦੀ ਦੇਖੀ ਆ, ਕੈਮਰਾ ਔਨ ਹੋ ਗਿਆ ਤੇ ਕੁੜੀ ਉੱਧਰੋਂ ਦੌੜੀ ਆਉਂਦੀ ਆ, ਦੌੜੀ ਆਉਂਦੀ ਆ ਤੇ ਪਟੜੀ ਨੂੰ ਪਾਰ ਕਰਦੀ ਆ ਤੇ ਰੱਸੀ ਉਹਦੀ ਬੱਕਰੀ ਦੀ ਜਿਹੜੀ ਗਲ ਨੂੰ ਪਾਈ ਹੁੰਦੀ, ਉਹਨੂੰ ਹੱਥ 'ਚ ਫੜ ਕੇ ਉਹਨੂੰ ਖਿੱਚਦੀ ਆ। ਜੇ ਬੱਕਰੀ ਨੂੰ ਬਚਾਉਣਾ ਹੁੰਦਾ ਤੇ ਇੱਧਰ ਨਾਲ ਇੱਕ ਹੋਰ ਦੇਖੋ ਬੰਦਾ ਖੜ੍ਹਾ ਆ ਤੇ ਉਹ ਵੀ ਬੱਕਰੀ ਦੀ ਰੱਸੀ ਨੂੰ ਫੜ ਕੇ ਉਹਨੂੰ ਖਿੱਚ ਸਕਦਾ ਸੀ, ਪਰ ਇਹ ਸਾਰਾ ਕੁਛ ਰੀਲ ਬਣਾਉਣ ਦੇ ਚੱਕਰ ਦੇ ਵਿੱਚ ਕੀਤਾ ਗਿਆ। 3-4 ਸੈਕਿੰਡ ਦੇ ਵਿੱਚ ਤੁਸੀਂ ਆਪੇ ਦੱਸੋ ਕਿੱਦਾਂ ਕੈਮਰਾ ਔਨ ਹੋ ਸਕਦਾ ਆ? ਸਿਰਫ 4 ਜਾਂ 5 ਸੈਕਿੰਡ ਦਾ ਟਾਈਮ ਸੀ, ਉਹਦੇ ਵਿੱਚ ਇਹਨਾਂ ਨੇ ਕਿੱਦਾਂ ਕੈਮਰਾ ਔਨ ਕਰ ਲਿਆ, ਜਿਹੜਾ ਇਹ ਸਾਰਾ ਕੁਛ ਕੈਮਰੇ ਦੇ ਵਿੱਚ ਕਵਰ ਹੋ ਗਿਆ। ਇਹ ਸਿਰਫ ਰੀਲ ਬਣਾਉਣ ਦੇ ਚੱਕਰ ਦੇ ਵਿੱਚ ਇੱਕ ਬੇਜ਼ੁਬਾਨ ਦੀ ਜਾਨ ਇਹਨਾਂ ਨੇ ਲੈ ਲਈ। ਦੇਖੋ, ਅੱਜ ਇਨਸਾਨ ਕਿੰਨਾ ਗਿਰ ਚੁੱਕਾ ਆ, ਬੇਜ਼ੁਬਾਨਾਂ ਦੀ ਜਾਨ ਨੂੰ ਕੁਛ ਨਹੀਂ ਸਮਝਦਾ। ਜਦੋਂ ਆਪਣੇ ਕੋਈ ਛੋਟਾ ਜਿਹਾ ਚੀਰਾ ਵੀ ਆ ਜਾਵੇ ਤਾਂ ਹੌਸਪੀਟਲ ਨੂੰ ਅਸੀਂ ਦੌੜਦੇ ਹਾਂ, ਪਰ ਇਹ ਬੇਜ਼ੁਬਾਨਾਂ ਦੀ ਇੱਕ ਹੱਤਿਆ ਕਰੀ ਜਾਂਦਾ ਇਨਸਾਨ। ਅੱਜ ਕਿੰਨਾ ਧਰਤੀ ਤੇ ਖਤਰਨਾਕ ਹੋ ਚੁੱਕਾ ਆ। ਆਹ ਅਗਲੇ ਬੰਦੇ ਨੂੰ ਦੇਖਿਓ, ਇਹ ਇੱਕ ਝੀਲ ਦੇ ਕਿਨਾਰੇ ਬੈਠਾ ਆ ਤੇ ਮੱਛੀਆਂ ਕੁੰਡੀ ਦੇ ਵਿੱਚ ਫਸਾ ਫਸਾ ਕੇ, ਫੜ ਫੜ ਕੇ ਮੱਛੀਆਂ ਨੂੰ, ਆਹ ਪਤਾ ਨਹੀਂ ਕਰਿਆਟੀ ਘੋਲੀ ਓ ਆ, ਕੀ ਘੋਲਿਆ, ਇਹਦੇ ਬਾਰੇ ਮੈਨੂੰ ਨੌਲੇਜ ਨਹੀਂ ਹੈਗੀ। ਤੇ ਇਹਦੇ ਵਿੱਚ ਮੱਛੀ ਨੂੰ ਪੂਰੀ ਨੂੰ ਲਬੇੜ ਕੇ ਤਾਂ ਕੋਲ ਪਈ ਭੱਠੀ ਦੇ ਉੱਪਰ ਤੇਲ ਦੇ ਵਿੱਚ ਤਲੀ ਜਾਂਦਾ ਆ ਤੇ ਖਾਈ ਜਾਂਦਾ ਆ। ਦੇਖੋ, ਅੱਜ ਇਨਸਾਨ ਕਿੰਨਾ ਜ਼ਾਲਮ ਹੋ ਚੁੱਕਾ ਆ। ਜੇ ਇਨਸਾਨ ਦਾ ਬੰਦੇ ਨੇ ਰੱਬ ਨੇ ਦਿਮਾਗ ਦਿੱਤਾ ਆ, ਤਾਂ ਦੇਖੋ ਇਹ ਬਾਕੀ ਜੀਵਾਂ ਨੂੰ ਜਿਹੜੇ ਧਰਤੀ ਤੇ ਆ, ਉਹਨਾਂ ਨੂੰ ਤਾਂ ਕੁਛ ਸਮਝਦਾ ਨਹੀਂ। ਜਿਹੜਾ ਖੁਰਾਕ ਸ਼ੇਰਾਂ ਦੀ, ਕੁੱਤਿਆਂ ਦੀ ਜਾਂ ਹੋਰ ਜਾਨਵਰਾਂ ਦੀ ਬਣਾਈ ਸੀ, ਅੱਜ ਇਨਸਾਨ ਹੀ ਉਹ ਖੁਰਾਕ ਖਾਣ ਲੱਗ ਪਿਆ। ਦੇਖੋ, ਇਨਸਾਨ ਕਿੱਦਾਂ ਜਾਨਵਰਾਂ ਦਾ ਧਰਤੀ ਤੇ ਕਤਲ ਕਰ ਰਿਹਾ ਆ। ਇਨਸਾਨ ਨੂੰ ਕੋਈ ਪੁੱਛਣ ਵਾਲਾ ਹੈ ਨਹੀਂ। ਦੇਖੋ, ਪ੍ਰਮਾਤਮਾ ਵੀ ਆਪਣੇ ਸਿਰ ਤੇ ਹੱਥ ਮਾਰ ਕੇ ਇਹ ਸੋਚਦਾ ਹੋਊਗਾ ਕਿ ਮੈਂ ਜਿਨ੍ਹਾਂ ਨੂੰ ਇਨਸਾਨ ਬਣਾਤਾ, ਜਿਨ੍ਹਾਂ ਨੂੰ ਮੈਂ ਦਿਮਾਗ ਦਿੱਤਾ ਆ, ਉਹ ਜਾਨਵਰ ਬਣੀ ਜਾਂਦੇ ਆ, ਤੇ ਜਿਨ੍ਹਾਂ ਨੂੰ ਮੈਂ ਜਾਨਵਰ ਬਣਾਇਆ ਸੀ, ਉਹਨਾਂ ਦੇ ਵਿੱਚ ਇਨਸਾਨਾਂ ਨਾਲੋਂ ਜ਼ਿਆਦਾ ਸੋਝੀ ਆ ਤੇ ਪਿਆਰ ਆ। ਤੇ ਇਨਸਾਨ ਅੱਜ ਕਿੰਨਾ ਖਤਰਨਾਕ ਧਰਤੀ ਦਾ ਜੀਵ ਬਣ ਚੁੱਕਾ ਆ।
ਰਹੀ ਸੁਪਨੇ ਦੀ ਗੱਲ, ਸੁਪਨੇ ਦੇ ਵਿੱਚ ਮੈਨੂੰ ਇਹੀ ਪ੍ਰਮਾਤਮਾ ਨੇ ਆ ਕੇ ਕਿਹਾ ਕਿ ਮੈਂ ਇਸ ਧਰਤੀ ਤੇ ਲੋਕਾਂ ਦੇ ਸੁਧਾਰ ਲਈ ਜਿੰਨੀ ਵਾਰ ਵੀ ਆਇਆ, ਜਿੰਨੀ ਵਾਰ ਵੀ ਮੈਂ ਜਨਮ ਲਿਆ, ਮੇਰੇ ਦਾੜ੍ਹੀ ਤੇ ਮੁੱਛਾਂ ਸੀ ਤੇ ਸਿਰ ਦੇ ਕੇਸ ਸੀ, ਪਰ ਇਹਨਾਂ ਜ਼ਾਲਮ ਇਨਸਾਨਾਂ ਨੇ ਮੇਰੀਆਂ ਦਾੜ੍ਹੀ ਮੁੱਛਾਂ ਵੀ ਸਾਫ਼ ਕਰ ਦਿੱਤੀਆਂ ਤੇ ਸਿਰ ਦੇ ਵਾਲ ਵੀ ਕਤਰ ਕਰ ਦਿੱਤੇ। ਮੈਨੂੰ ਵੀ ਨਹੀਂ ਬਖਸ਼ਿਆ, ਇਹ ਇਹਨਾਂ ਜੀਵ ਜੰਤੂਆਂ ਨੂੰ ਕਿੱਥੋਂ ਬਖਸ਼ੂਗੇ? ਅੱਜ ਇੰਨਾ ਇਹ ਇਨਸਾਨ ਖਤਰਨਾਕ ਹੋ ਚੁੱਕਾ ਆ। ਪਰਮਾਤਮਾ ਨੇ ਇਨਸਾਨ ਨੂੰ ਤਾਂ ਬਣਾਇਆ ਸੀ ਕਿ ਬਾਕੀ ਜਿਹੜੇ ਜੀਵ ਜੰਤੂ ਆ, ਉਹਨਾਂ ਦੀ ਦੇਖਭਾਲ ਕਰਨ ਲਈ, ਪਰ ਇਨਸਾਨ ਖੁਦ ਹੀ ਇਹਨਾਂ ਜੀਵ ਜੰਤੂਆਂ ਨੂੰ ਖਾਣਾ ਸ਼ੁਰੂ ਇਨਸਾਨ ਨੇ ਕਰ ਦਿੱਤਾ। ਅੱਜ ਇਨਸਾਨ ਦੇਖੋ ਧਰਤੀ ਦਾ ਕਿੰਨਾ ਖਤਰਨਾਕ ਜੀਵ ਬਣ ਚੁੱਕਾ ਆ। ਤੇ ਬਾਕੀ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਤੁਹਾਡੇ ਕੀ ਵਿਚਾਰ ਵਾ, ਤੇ ਵੀਡੀਓ ਨੂੰ ਇੱਕ ਲਾਈਕ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੇ ਫਿਰ ਤੁਹਾਨੂੰ ਜ਼ਰੂਰ ਅਗਲੀ ਵੀਡੀਓ ਦੇ ਵਿੱਚ ਆਪਾਂ ਜਲਦੀ ਮਿਲਾਂਗੇ।